ਥਾਣਾ ਅਰਨੀਵਾਲਾ ਅਧੀਨ ਆਂਦੇ ਪਿੰਡ ਸ਼ਾਹਪੁਰਾ ਦੇ ਖੇਤਾਂ ਵਿੱਚ ਪਾਣੀ ਦੇ ਖਾਲੇ ਨੂੰ ਲੈ ਕੇ ਹੋਏ ਝਗੜੇ ਦੌਰਾਨ ਇੱਕ ਦੀ ਗਈ ਜਾਨ। ਜੋ ਰੋ ਰਹੇ ਹਨ, ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਘਰ ਦਾ ਇੱਕ ਜੀਅ ਚਲਾ ਗਿਆ ਹੈ, ਜਦ ਕਿ ਇਸੇ ਖਾਲੇ ਦੀ ਵਾਰੀ ਖਾਲੇ ਦੇ ਪਾਣੀ ਨੂੰ ਲੈ ਕੇ ਇੱਕ ਜਾਨ ਪਹਿਲਾਂ ਵੀ ਗਈ ਹੈ ਅਤੇ ਉਹਨਾਂ ਵੱਲੋਂ ਹੀ ਇਹ ਕਾਰਾ ਕੀਤਾ ਗਿਆ। ਇਨਸਾਫ ਦੀ ਮੰਗ ਕੀਤੀ ਹੈ ਅਤੇ ਹੋਰ ਸਰਕਾਰੀ ਹਸਪਤਾਲ ਪਹੁੰਚ ਕੇ ਕੀ ਕੀ ਕਿਹਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਮੇਰੇ ਘਰ ਵਾਲੇ ਸੀਗੇ।
ਅੱਛਾ, ਕੀ ਹੋਇਆ ਕੀ ਹੈ ਜੀ?
ਲੜਾਈ ਹੋਈ ਵੀਰੇ, ਸਾਨੂੰ ਤੇ ਵੀ ਨਹੀਂ ਪਤਾ, ਮੈਂ ਤਾਂ ਘਰੇ ਸੀਗੀ।
ਹੂੰ
ਮੈਂ ਤਾਂ ਬਾਅਦ ਪਤਾ ਲੱਗਾ ਕਿ ਮੁੱਕ ਹੀ ਗਿਆ।
ਖੇਤ 'ਚ ਹੀ ਹੋਈ ਹੈ ਝਗੜਾ?
ਖੇਤ ਚ ਹੀ ਹੋਇਆ ਝਗੜਾ।
ਸਾਡੇ ਖੇਤ ਦੇ ਵਿੱਚ ਆਂਦਾ ਪਿਆ ਸਾਡੇ ਖੇਤ ਦੇ ਵਿੱਚ ਹੀ ਹੋਈ ਏ।
ਮੁੰਡਾ ਪੜਦਾ ਸੀਗਾ, ਮੈਂ ਇਹਨੂੰ ਜਾਣ ਨਹੀਂ ਦਿੱਤਾ। ਮੈਂ ਕਿਹਾ ਪੁੱਤਰ ਆਪਾਂ ਨਹੀਂ ਜਾਣਾ, ਤੇ ਉਹਦਾ ਡੈਡੀ ਨਹੀਂ ਲੜਦਾ ਸੀਗਾ ਕਿਸੇ ਨਾਲ ਵੀ।
ਉਹ ਤਾਂ ਕੋਈ ਲੜਦਾ ਪਿਆ ਲੜਦਾ ਹੁੰਦਾ ਹੈ ਨਾ ਲੜੋ।
ਹੂੰ ਅੱਛਾ,
ਆਏ।
ਕਿਸ ਗੱਲ ਨੂੰ ਲੈ ਕੇ ਹੋਈ ਹੈ ਲੜਾਈ, ਕੋਈ ਪਤਾ ਲੱਗਿਆ ਜੀ?
ਖਾਲੇ ਦਾ ਰੌਲਾ ਸੀਗਾ ਕਿ ਸਾਡਾ ਚਾਚਾ ਮਾਰਾ ਇੰਨੇ ਗਾ ਉਹਨਾਂ ਘਰ ਵਾਲਿਆਂ ਨੇ ਹੀ। ਹੁਣ ਫਿਰ ਇਹਦੇ ਮਾਂ ਇਹਨੂੰ ਮਾਰ ਦਿੱਤਾ, ਇਹਨੇ ਦੇ ਭਤੀਜੇ ਨੂੰ।
ਕਿੱਥੇ ਹੋਈ, ਕਿੱਥੇ ਸੀ ਲੜਾਈ, ਕਿਹੜਾ ਪਿੰਡ ਹੈ ਜੀ?
ਉਹ ਤੇ ਖੇਤ ਚ ਹੋਈ, ਸ਼ਾਹਪੁਰਾ ਪਿੰਡ ਹੈਗਾ, ਖੇਤ ਚ ਹੋਈ ਲੜਾਈ।
ਕਿੰਨੇ ਕੁ ਵਜੇ ਹੋਈ ਸੀ ਲੜਾਈ?
ਮੈਨੂੰ ਤਾਂ ਵੀਰੇ ਨਹੀਂ ਪਤਾ ਹੈਗਾ, ਮੈਂ ਤਾਂ ਘਰੇ ਬੱਚਿਆਂ ਕੋਲ ਆ ਸੀਗੀ, ਜਿਹੜੇ ਖੇਤ ਉਹਨਾਂ ਨੂੰ ਪਤਾ ਕਿੰਨਾ ਟਾਈਮ ਸੀਗਾ।
ਕਿੰਨੇ ਟਾਈਮ ਤੋਂ ਇਸ ਇਹ ਚੀਜ਼ ਅ, ਖਾਲੇ ਦਾ ਰੋਲਾ ਚੱਲ ਰਿਹਾ ਸੀਗਾ?
ਖਾਲੇ ਰੌਲਾ ਤਾਂ ਚੱਲ ਰਹੀ ਹੈ, ਚਾ ਤਿੰਨ ਚਾਰ ਸਾਲ ਹੋ ਹੀ ਗਏਣਗੇ।
ਅੱਛਾ, ਤੇ ਐਪਲੀਕੇਸ਼ਨ ਦਰਖਾਸਤਾਂ ਨਹੀਂ ਲਾਈਆਂ ਗਈਆਂ?
ਹਾਂ,
ਤਿੰਨ ਸਾਲ ਹੋ ਗਏ ਨੇ।
ਹਾਂ, ਅੱਛਾ
ਤਿੰਨ ਸਾਲ ਹੋ ਗਏ।
ਸਾਢੇ ਤਿੰਨ ਵਜੇ ਦਾ ਟਾਈਮ।
ਦਰਖਾਸਤਾਂ ਲੱਗੀਆਂ ਹੋਈਆਂ ਗਾ, ਸੁਣਾਈ ਨਹੀਂ ਆਉਂਦੀ। ਪੁਲਿਸ ਵਾਲੇ ਪੈਸੇ ਖਾ ਲੈਂਦੇ, ਨਹੀਂ ਸੁਣਾਈ ਕਰ ਦੇਣਗੇ।
ਅੱਛਾ, ਜਿਹੜਾ ਪਹਿਲਾ ਮਰਡਰ ਹੋਇਆ ਸੀਗਾ, ਕਤਲ ਹੋਇਆ ਸੀਗਾ, ਉਹ ਉਹ ਕਿਹਦਾ ਹੋਇਆ ਸੀਗਾ?
ਹਾਂ, ਉਹ ਸਾਡਾ ਚਾਚਾ ਸਹੁਰਾ ਮੇਰਾ ਸੀਗਾ ਬਲਵੀਰ ਸਿੰਘ।
ਕੀ ਨਾਂ ਸੀਗਾ ਜਿਹਨੂੰ? ਉਹਦਾ ਉਹਦਾ ਵੀ ਇਹਦੇ ਕਰਕੇ, ਖਾਲੇ ਕਰਕੇ?
ਹਾਂ, ਖਾਲੇ ਕਰਕੇ ਉਹਨਾਂ ਮਾਰਾ ਸੀਗਾ।
ਤੇ ਸਜ਼ਾ ਨਹੀਂ ਮਿਲੀ ਉਹਨਾਂ ਨੂੰ?
ਨਹੀਂ ਮਿਲੀ, ਛੱਡ ਦੇਣ ਦੇਣਗੇ।
ਅੱਛਾ, ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਉਹਨਾਂ ਦਾ ਕਤਲ ਕੀਤਾ?
ਹਾਂ, ਉਹ ਸਾਰੇ ਹੀ ਸੀ, ਸਾਰਾ ਪਿੰਡ ਹੀ ਸੀਗਾ ਹੁਣ ਤਾਂ ਮਰਵਾੜ ਤੇ।
ਹੂੰ
ਹਾਂ, ਜ਼ਿਮੀਦਾਰ ਸਾਰਿਆਂ ਨੇ ਸਹੁੰ ਖਾਧੀ ਵੀ ਅੱਜ ਅਸੀਂ ਲੜਾਈ ਕਰਨੀ ਕਰਨੀ ਏ।
ਹੂੰ
ਇੱਕ ਸੇ ਇੱਕ ਚਾਰ ਘਰਾਂ ਸੀ ਸੀਗੇ ਬਸ।
ਅੱਛਾ।
ਸਾਡੇ ਬੰਦੇ ਇੰਨੇ ਹੈ ਨਹੀਂ, ਬੰਦੇ ਸਾਡੇ ਤਾਂ ਅੱਗੇ ਮਾਰ ਕੇ ਕਿਹੜੇ ਬੰਦੇ ਸੀਗੇ।
ਹੂੰ ਇਹ ਉਦੋਂ ਪਹਿ- ਪਹਿਲੇ ਪਹਿ- ਪਹਿਲੇ
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪਿੰਡ ਲੜਾਈ ਹੋਈ ਹੈ? ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਕੀ ਪਤਾ ਲੱਗਣਾ, ਸਾਡੇ ਭੱਜ ਕੇ ਆਣ ਕਹਿੰਦੇ ਆ ਕਿ ਸੱਟ ਮਾਰ ਕੇ ਸੱਟ ਮਾਰ ਗਿਆ ਸੀ। ਇੱਕ ਵੀ ਮਾੜੀ ਮੋਟੀ ਸੱਟ ਲੱਗੀ, ਜਦੋਂ ਇੱਥੇ ਆਇਆ ਪਤਾ ਲੱਗਾ ਵੀ ਕਹਿੰਦੇ ਬੰਦਾ ਹੀ ਮਾਰ ਦਿੱਤਾ ਉਹਨਾਂ ਨੇ।
ਹੂੰ
ਕਿੰਨੇ ਬੱਚੇ ਤੁਹਾਡੇ?
ਇੱਕੋ ਮੁੰਡਾ, ਕੁੜੀ ਪਹਿਲੇ ਮੁੱਕ ਗਈ, ਜਵਾਨ ਸੀਗੀ, ਇੱਕੋ ਲੜਕਾ ਉਹ ਖੜਾ ਹੈਗਾ।
ਖੇਤੀਬਾੜੀ ਕਰਦੇ ਜੀ?
ਹਾਂ, ਖੇਤੀਬਾੜੀ ਕਰਨੀ ਆ, ਟਰੈਕਟਰ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਨਾ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੇ ਸਾਰਾ ਪਿੰਡ ਨਾਲ ਸੀਗਾ।
ਹੂੰ ਠੀਕ।
ਹਾਂ,
ਕਿਸੇ ਨੇ ਡਾਇਆ ਨਹੀਂ?
ਨਹੀਂ ਛਡਾਇਆ ਕਿਸੇ ਵੀ, ਸਾਰੇ ਮਾਰਨ ਵਾਲੇ ਸੀਗੇ।
ਅੱਛਾ,
ਬੁੜੀਆਂ ਬੰਦੇ ਬੜੇ ਸੀਗੇ।
ਕਿੰਨੇ ਕੁ ਬੰਦੇ ਸੀਗੇ? ਅੱਛਾ, ਵਾਰ ਕਿਹਦੇ ਨਾਲ ਕੀਤੇ ਨੇ?
ਹਾਂਜੀ, ਵਾਰ ਵੀਰੇ ਮੈਂ ਤਾਂ ਘਰੇ ਸੀਗੀ, ਮੈਂ ਖੇਤ ਨਹੀਂ ਸੀਗੀ।
ਕਿਹਦੇ ਨਾਲ ਵਾਰ? ਠੀਕ।
ਹਾਂ, ਲੜਕਾ ਪੜਦਾ, ਮੈਨੂੰ ਜਾਣ ਨਹੀਂ ਦਿੱਤਾ ਬੇਟੇ ਨੂੰ।
ਉਹਨਾਂ ਨੇ ਉਹ ਉਹਨਾਂ ਨੇ ਕੀਤਾ ਸੀ ਢਾਣੀ ਵਾਲਿਆਂ ਨੇ ਸਾਜ਼ਿਸ਼ ਰਚ ਕੇ।
ਅੱਛਾ, ਅੱਜ ਵੀ ਉਹਨਾਂ ਨੇ ਕੀਤਾ?
ਹਾਂਜੀ, ਅੱਜ ਵੀ ਉਹਨਾਂ ਨੇ ਕੀਤਾ ਜੀ।
ਅੱਛਾ।
ਕੀ ਕਾਰਨ ਕੀ ਮੰਨਦੇ ਹੋ, ਬਰੀ ਕਿਉਂ ਹੋ ਗਏ ਸਾਰੇ ਦੇ ਸਾਰੇ ਬੰਦੇ?
ਬਰੀ ਹੋ ਗਿਆ ਇਹ ਕਿ ਦੇਖੋ ਹੁਣ ਪੁਲਿਸ ਕਾਰਵਾਈ ਹੈ, ਸਿਸਟਮ ਹੈ ਕੋਈ ਹੋਣਾ, ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ ਜੀ।
ਹੂੰ
ਤੇ ਉਹਨਾਂ ਨੇ ਇਹ ਬੇਗੁਨਾਹ ਕਰ ਦਿੱਤੇ ਸੀ, ਸੱਤ ਬੰਦੇ ਬੇਗੁਨਾਹ ਕਰ ਦਿੱਤੇ, ਦੂਜੇ ਵਿੱਚ ਰਹਿ ਗਏ ਸੀ ਤੇ ਮੇਰੇ ਬ੍ਰਦਰ ਦਾ ਅੱਜ ਕਤਲ ਹੋ ਗਿਆ ਦੁਬਾਰਾ।
ਹੂੰ
ਨਹੀਂ, ਉਹਨਾਂ ਪੰਜ ਬੰਦਿਆਂ ਦਾ ਕੀ ਬਣਿਆ ਜਿਹੜੇ ਰਹਿ ਗਏ ਸੀ?
ਉਹਨਾਂ ਵਿੱਚੋਂ ਦੋ ਜੀ ਜ਼ਮਾਨਤ ਤੇ ਆਏ ਨੇ, ਦੂਜੇ ਅਜੇ ਫਰਾਰ ਹਨ। ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ, ਪੁਲਿਸ ਨੇ ਕੋਈ ਉਹਨਾਂ ਤੇ ਕਰਨ ਜਿਹੜਾ ਵੀ।
ਨਹੀਂ, ਜਦੋਂ ਜਿਹੜਾ ਉਹ ਮਾਮਲਾ ਸੀਗਾ, ਜਦੋਂ ਤੁਹਾਡੇ ਫਾਦਰ ਦਾ ਕਤਲ ਹੋਇਆ, ਉਦੋਂ ਉਦੋਂ ਵੀ ਇਹ ਖਾਲੇ ਦਾ ਹੀ ਰੌਲਾ ਸੀ?
ਹਾਂਜੀ, ਇਹ ਖਾਲੇ ਇਹ ਮੈਟਰ ਹੈਗਾ ਸੀ।
ਹਾਂ।
ਬਹੁਤ ਵਾਰੀ ਅਸੀਂ ਬਹੁਤ ਐਪਲੀਕੇਸ਼ਨ ਆਈ ਚੰਡੀਗੜ੍ਹ ਹਾਈ ਕੋਰਟ, ਸਾਰੇ ਅਪੀਲ ਕੀਤੀ ਹੈ, ਪਰ ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ।
ਤੇ ਅੱਜ ਦੂਜਾ ਕਤਲ ਹੋ ਗਿਆ।
ਅੱਜ ਦੁਬਾਰਾ ਕਤਲ ਹੋ ਗਿਆ। ਐਸਐਸਪੀ ਤੱਕ ਵੀ ਅਸੀਂ ਕੀਤੀ ਹੈ, ਡੀਐਸਪੀ ਨੂੰ, ਐਸਐਚਓ ਨੂੰ ਰੋਜ਼ ਇਤਲਾਹ ਦਿੰਦੇ ਸੀ ਵੀ ਇਸ ਤਰ੍ਹਾਂ ਵਾਕਾ ਹੋ ਜਾਣਾ। ਮੈਂ ਇੱਕ ਸੌ ਚਾਰ ਤੇ ਕਾਲ ਵੀ ਕੀਤੀ ਹੈ, ਪਰ ਸਾਡੀ ਇੱਕ ਸੌ ਬਾਰਾਂ ਤੇ।
ਇੱਕ ਸੌ ਚਾਰ ਕਿ ਇੱਕ ਸੌ ਬਾਰਾਂ? ਅੱਛਾ,
ਹਾਂਜੀ,
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੇ ਉਦੋਂ ਉਹਨਾਂ ਨੂੰ ਸਜ਼ਾ ਮਿਲੀ ਹੁੰਦੀ ਤਾਂ ਅੱਜ ਇਹ ਨਹੀਂ
ਆਇਆ ਨਹੀਂ ਕੋਈ?
ਤੇ ਅੱਜ ਇਹ ਨਹੀਂ ਹੋਣਾ ਸੀ।
ਹੋਣਾ ਸੀ?
ਅੱਜ ਉਹ ਸਜ਼ਾ ਹੁੰਦੀ ਤੇ ਅੱਜ ਇਹ ਜੇ ਉਹਨਾਂ ਨੂੰ ਕੋਈ ਕਾਰਵਾਈ ਕੀਤੀ ਹੁੰਦੀ, ਅੱਜ ਉਹ ਇਹ ਦੁਬਾਰਾ ਇਹ ਚਾਂਸ ਨਹੀਂ ਹੋਣਾ ਸੀ।
ਹੂੰ
ਅੱਜ ਬਹੁਤ ਬਹੁਤ ਹੀ ਮਨ ਦੁਖੀ ਹੋ ਗਿਆ ਬਹੁਤ। ਅਸੀਂ ਉਹਨਾਂ ਚਿਰ ਲਾਸ਼ ਨਹੀਂ ਚੱਕਾਂਗੇ ਜਿੰਨਾ ਸਾਡੀ ਪੁਲਿਸ ਕਾਰਵਾਈ ਨਹੀਂ ਕਰੇਗੀ।
ਇਹ ਕਿੰਨ ਪਹਿਲੀ ਪਹਿ ਪਹਿਲੀ
ਕਿੰਦੀ ਡੈਥ ਕਿੰਦੀ ਹੋਈ ਹੈ?
ਮੇਰੇ ਬ੍ਰਦਰ ਦੀ ਬੁੱਧ ਪ੍ਰਕਾਸ਼ ਸਿੰਘ, ਸਵਾ ਦੋ ਕਿੱਲੇ ਪੈਲੀ ਜੀ।
ਪਹਿਲੀ ਕਿੰਨੀ ਸੀਗੀ ਤੁਹਾਡੀ? ਅੱਛਾ, ਖਾਲਾ ਢਾਣ ਨੂੰ ਲੈ ਕੇ ਸੀ।
ਹਾਂ ਖਾ ਹਾਂਜੀ, ਖਾ ਲੈ ਢਾਣ ਨੂੰ।
ਅੱਛਾ, ਤੁਸੀਂ ਕੀ ਕਹਿੰਦੇ ਸੀਗੇ?
ਸਾਨੂੰ ਇਹ ਵੀ ਸਜ਼ਾ ਦੂਜਾ ਨਾ ਕਿ ਸਾਨੂੰ ਤਾਂ ਇਨਸਾਫ ਚਾਹੀਦਾ ਹੈ।
ਨਹੀਂ ਨਹੀਂ, ਖਾਲੇ ਨੂੰ ਲੈ ਕੇ ਤੁਸੀਂ ਕੀ ਅ, ਆਦਾ ਪੱਖ ਰੱਖਦੇ ਸੀਗੇ?
ਸਾਡਾ ਪੱਖ ਸਾਡਾ ਦੂਜਾ ਐਸੀ ਤੋਂ ਦੂਜਾ ਨਾ ਕਿ ਆਪਣੇ ਨਹਿਰ ਮਹਿਕਮੇ ਤੋਂ ਪਾਸ ਹੈਗਾ ਸਾਡਾ ਖਾਲਾ, ਉਹ ਜਾਣ ਕੇ ਵੀ ਗੁੰਡੇ ਬੁਲਾ ਕੇ ਸਾਜ਼ਿਸ਼ ਰਚ ਕੇ ਸਾਡਾ ਖਾਲਾ ਢਾਣ ਨੂੰ ਆ।
ਹੂੰ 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 ਉੱਥੇ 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 ਕੌਣ ਕੌਣ ਸੀਗਾ ਜਦੋਂ?
ਅੱਜ ਵੀ ਕਿੰਨੇ ਲੋਕ ਸੀ?
ਉੱਥੇ ਬਹੁਤ ਸੌ ਬੰਦਾ ਸੀ ਉੱਥੇ, ਬਹੁਤ ਹੀ ਪਤਾ ਹੀ ਨਹੀਂ ਲੱਗਦਾ ਕਿ ਇਹ ਮੇਰੇ ਬ੍ਰਦਰ ਨੂੰ ਬਹੁਤ ਰਾੜਾ ਮਾਰੀਆਂ।
ਹੂੰ ਇਕੱਲਾ ਹੀ ਸੀਗਾ ਇਹ ਤੁਹਾਡਾ ਬ੍ਰਦਰ?
ਇਹ ਬ੍ਰਦਰ ਦੋ ਜਣੇ ਸੀ, ਇਹ ਗੋਡੀ ਕਰਦੇ ਪਏ ਸੀ।
ਅੱਛਾ, ਤੇ ਹੁਣ ਅ, ਫੱਟੜ ਵੀ ਹੋਇਆ ਕੋਈ ਤੁਹਾਡਾ?
ਹਾਂਜੀ, ਫੱਟੜ ਵੀ ਹੋਇਆ।
ਕੌਣ?
ਮਨਜੀਤ ਕੌਰ। ਉਹਨਾਂ ਰਸਤੇ 'ਚ ਉਹਨਾਂ ਨੇ ਇਹ ਇਹ ਮੇਰੀ ਜਿਵੇਂ ਸੱਟ ਵੱਜੀ, ਚੱਲੇ ਗਏ ਚੱਲੇ ਸੀ ਤੇ ਰਸਤੇ 'ਚ ਉਹਨੂੰ ਵੀ ਮਾਰ ਕੁੱਟ ਦਿੱਤਾ।
ਹੁਣ ਤੁਸੀਂ
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਤਕਰੀਬਨ ਉਸ ਟਾਈਮ ਦਾ ਪਤਾ ਨਹੀਂ ਲੱਗਾ ਵੀ ਐਮਰਜੈਂਸੀ ਹੋ ਗਿਆ ਸੀ। ਕਾਲ ਕੀਤੀ ਹੈ ਮੈਂ ਇੱਕ ਸੌ ਬਾਰਾਂ ਕਾਲ, ਪਰ ਮੇਰੀ ਸੁਣਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਹੈ, ਮੇਰੇ ਬ੍ਰਦਰ ਮੇਰੇ ਡੈਡੀ ਦਾ ਜਿਹੜਾ ਕਤਲ ਹੋਇਆ ਉਹ ਦੋਸ਼ੀਆਂ ਨੂੰ ਫੜਿਆ ਜਾਵੇ, ਅੱਜ ਤੱਕ ਫਰਾਰ ਹੈਗੇ ਨੇ। ਛਿੰਦੀ ਛਿੰਦੀ ਹੈਗਾ ਜੰਗ ਸਿੰਘ ਦਾ।
ਮਤਲਬ ਕਿ ਦੋਨੋਂ ਮਾਮਲੇ 'ਚ ਇੱਕੋ ਹੀ ਪਾਰਟੀ ਨੇ ਤੁਹਾਡੇ ਕਤਲ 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 ਕੀਤੇ ਨੇ?
ਹਾਂਜੀ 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 ਹਾਂਜੀ, ਇੱਕੋ ਚੀਜ਼ ਦੋ ਉਹੀ ਦੂਰੀ ਵਾਰ ਉਹੀ ਹੋਇਆ ਜੀ।
ਇੱਕ ਹੀ ਚੀਜ਼ ਨੂੰ ਲੈ ਕੇ ਨਾਲੇ ਦੋਨੋਂ ਕਤਲ ਹੋਏ।
ਨਹੀਂ, ਜਿਹੜੇ ਬੰਦਿਆਂ ਨੇ ਉਹ ਕਤਲ ਕੀਤਾ ਸੀਗਾ, ਉਹ ਬੰਦੇ ਸ਼ਾਮਲ ਸੀਗੇ ਹੁਣ?
ਉਹ ਸ਼ਾਮਲ ਹੈ ਹੈਗੇ ਸੀ, ਪਰ ਕੁਝ ਫਰਾਰ ਹਨ ਤੇ ਜਿਹੜੇ ਹੈਗੇ ਪਰਮਜੀਤ ਜਿਹਨਾਂ ਬੇਗੁਨਾਹ ਕੀਤਾ, ਉਸ ਬੰਦਿਆਂ ਨੇ ਸਾਜ਼ਿਸ਼ ਰਚ ਕੇ ਮੇਰੇ ਅੱਜ ਬ੍ਰਦਰ ਦਾ ਕਤਲ ਕੀਤਾ।
ਹੂੰ
ਕੀ ਨਾਮ ਕੀ ਹੈ ਤੁਹਾਡਾ?
ਜਸਵਿੰਦਰ ਸਿੰਘ, ਸ਼ਾਹਪੁਰਾ ਪਿੰਡ, ਸ਼ਾਹਪੁਰਾ ਪਿੰਡ, ਤਹਿਸੀਲ ਫਾਜ਼ਿਲਕਾ, ਜ਼ਿਲ੍ਹਾ ਥਾਣਾ ਅਰਨੀਵਾਲਾ।
ਕਿੱਥੋਂ ਦੇ ਰਹਿਣ ਵਾਲੇ?
ਸਾਨੂੰ।
ਸ਼ਾਹਪੁਰਾ ਦੇ ਅੰਦਰ ਕੋਈ ਘਟਨਾ ਵਾਪਰੀ, ਕੀ ਹੈ, ਕੀ ਮਾਮਲਾ ਕੀ ਹੈ?
ਇਹ ਦੋਨਾਂ ਦਾ ਕ- ਖਾਲੇ ਦਾ ਸੰਬੰਧੀ ਆਪਸ ਵਿੱਚ ਕੋਈ ਝਗੜਾ ਸੀ, ਉਹਦੇ ਸੰਬੰਧੀ ਅੱਜ ਇਹਨਾਂ ਦੇ ਕਿਤੇ ਲੜਾਈ ਹੋਈ ਹੈ।
ਹੂੰ
ਤਿੰਨ ਕੁ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਹ ਬੁੱਧ ਪ੍ਰਕਾਸ਼ ਹੈ ਜਿਹਦੀ ਡੈਥ ਹੋ ਗਈ, ਉਹ ਸਾਨੂੰ ਰੁੱਕਾ ਮਸੂਲ ਹੋਇਆ।
ਜੀ। ਹੂੰ
ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ।
ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ ਇਸ ਮਾਮਲੇ 'ਚ?
ਨਹੀਂ ਜੀ, ਅਜੇ ਪਹਿਲਾਂ ਇਹਨਾਂ ਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਾਂ।
ਕੋਈ ਪਤਾ ਲੱਗਿਆ ਕਿਸ ਤ- ਕਿਸ ਤਰ੍ਹਾਂ ਵਾਰ ਕੀਤੇ ਗਏ ਜਾਂ ਕਿਸ ਤਰ੍ਹਾਂ ਹੋਇਆ ਗਾ?
ਨਹੀਂ, ਉਹ ਦੇਖਦੇ ਹਾਂ ਹੁਣ ਆ ਕੇ ਡੈੱਡ ਬੋਡੀ ਜੀ ਕੀ ਹੈ।
ਠੀਕ ਹੈ। ਤੇ ਇਹ ਘਟਨਾ ਅਹ, ਕਿਹੜੇ ਪਿੰਡ ਦੀ ਹੈ? ਸ਼ਾਹਪੁਰਾ ਦੀ ਹੈ?
ਪਿੰਡ ਸ਼ਾਹਪੁਰਾ।
ਖੇਤ ਦੇ ਅੰਦਰ ਝਗੜਾ ਹੋਇਆ?
ਖੇਤ ਵਿੱਚ ਖਾਲੇ ਦੇ ਸੰਬੰਧੀ।
ਠੀਕ।
ਸਟੇਟਮੈਂਟ ਲਿਖ ਕੇ ਜੋ ਵੀ ਬਿਆਨ ਲਿਖਾਉਣਗੇ, ਉਸ ਮੁਤਾਬਕ ਐਫ I R.
ਮਤਲਬ ਕਿ ਇੱਕ ਮਰਡਰ ਹੋਇਆ ਜੀ ਇਹ?
ਹਾਂਜੀ ਹਾਂਜੀ।
ਠੀਕ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।